ਦੇਸਾਂ ਵਿਦੇਸਾਂ ਵਿੱਚ ਵਸ ਰਹੇ ਸਮੂਹ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਜ਼ਰ ਹੋਏ ਜੀ ਇੱਕ ਨਵੀਂ ਕਹਾਣੀ ਦੇ ਨਾਲ। ਰੱਖੜੀ ਦਾ ਤਿਉਹਾਰ ਸੀ। ਉਸ ਦਿਨ ਜਦੋਂ ਹਰ ਭੈਣ ਆਪਣੇ ਵੀਰ ਦੇ ਆਉਣ ਦੀ ਉਡੀਕ ਕਰਦੀ ਹੈ, ਉਸ ਦੇ ਗੁੱਟ ਉੱਤੇ ਰੱਖੜੀ ਬੰਨ੍ਹਣ ਲਈ, ਉਸ ਦੇ ਮੱਥੇ ਤੇ ਤਿਲਕ ਲਾਉਣ ਲਈ ਅਤੇ ਉਸ ਦੇ ਹੱਥੋਂ ਮਿਠਾਈ ਖਾਣ ਲਈ। ਪਰ ਅੱਜ ਰਾਜਵਿੰਦਰ ਲਈ ਇਹ ਦਿਨ ਕੋਈ ਖੁਸ਼ੀਆਂ ਲੈ ਕੇ ਨਹੀਂ ਆਇਆ ਸੀ। ਉਸ ਦੀ ਵੱਡੀ ਭੈਣ ਸੁੱਖੀ ਨੇ ਚਾਰ ਦਿਨ ਪਹਿਲਾਂ ਹੀ ਫੋਨ ਕਰਕੇ ਇਹ ਕਹਿ ਦਿੱਤਾ ਸੀ ਕਿ ਵੀਰੇ, ਇਸ ਵਾਰ ਮੈਥੋਂ ਆਇਆ ਨਹੀਂ ਜਾਣਾ, ਘਰ ਕੰਮ ਬਹੁਤ ਹੈ, ਉਤੋਂ ਡੰਗਰ ਪਸ਼ੂਆਂ ਦਾ ਕੰਮ ਹੈ ਅਤੇ ਮੱਝ ਵੀ ਮੈਂ ਹੀ ਚੋਨੀ ਆਂ, ਕਿਸੇ ਹੋਰ ਕੋਲ ਮਿਲਦੀ ਨਹੀਂ, ਇਕੱਲੀ ਉਲਝੀ ਰਹਿੰਦੀ ਆਂ, ਤੂੰ ਆਉਣ ਦੀ ਖੇਚਲ ਨਾ ਕਰੀਂ, ਰੱਖੜੀ ਮੈਂ ਭੇਜ ਦਿੱਤੀ ਹੈ, ਮੈਂ ਰੱਖੜੀ ਨੂੰ ਪੋਸਟ ਕਰ ਦਿੱਤਾ ਡਾਕ ਰਾਹੀਂ, ਤੇਰੇ ਕੋਲੇ ਦੋ ਚਾਰ ਦਿਨ ਵਿੱਚ ਪਹੁੰਚ ਜਾਵੇਗੀ, ਤੂੰ ਆਉਣ ਦੀ ਖੇਚਲ ਨਾ ਕਰੀਂ ਵੀਰੇ। ਆਪਣੀ ਭੈਣ ਸੁੱਖੀ ਦੇ ਇਹ ਸ਼ਬਦ ਰਾਜਵਿੰਦਰ ਦੇ ਦਿਲ ਵਿੱਚ ਕਿਸੇ ਮੇਖ ਵਾਂਗ ਚੁੱਭ ਰਹੇ ਸਨ। ਉਹ ਜਾਣਦਾ ਸੀ ਕਿ ਭੈਣ ਕਿਉਂ ਨਹੀਂ ਆ ਰਹੀ। ਇਹ ਕੋਈ ਆਮ ਬਹਾਨਾ ਨਹੀਂ ਸੀ। ਕੁਝ ਹਫ਼ਤੇ ਪਹਿਲਾਂ ਹੀ ਉਸਦੇ ਪਿੰਡ ਮਾਲਵਾ ਵਿੱਚ ਇੱਕ ਬਹੁਤ ਭਿਆਨਕ ਬਾੜ੍ਹ ਆਈ ਸੀ। ਉਸਨੇ ਨਰਮੇ ਦੀ ਫਸਲ ਅਤੇ ਉਸਦੀ ਹੋਰ ਫਸਲ, ਜਿਸ ਉੱਤੇ ਸੁੱਖੀ ਅਤੇ ਉਸਦੇ ਪਰਿਵਾਰ ਦੀ ਸਾਰੀ ਆਸ ਸੀ, ਜਿਸ ਨੂੰ ਪੱਕਣ ਵਿੱਚ ਕੁਝ ਹੀ ਦਿਨ ਬਾਕੀ ਸਨ, ਸਿਰਫ ਪਾਣੀ ਨਹੀਂ, ਉਸਦੀ ਸਾਰੀ ਮਿਹਨਤ ਨੂੰ ਵੀ ਰੋੜ੍ਹ ਕੇ ਨਾਲ ਹੀ ਲੈ ਗਈ। ਖੇਤ ਹੁਣ ਇੱਕ ਦਲਦਲ ਬਣ ਚੁੱਕਿਆ ਸੀ। ਉਸ ਇੱਕ ਰਾਤ ਨੇ ਰਾਜਵਿੰਦਰ ਦੇ ਪਰਿਵਾਰ ਨੂੰ ਆਰਥਿਕ ਤੌਰ ਤੇ ਬਹੁਤ ਜ਼ਿਆਦਾ ਨੁਕਸਾਨ ਪਹੁੰਚਾਇਆ। ਮਾਲੀ ਹਾਲਤ ਉਹਦੀ ਖਸਤਾ ਹੋ ਚੁੱਕੀ ਸੀ। ਗੁਜ਼ਾਰਾ ਔਖਾ ਚੱਲ ਰਿਹਾ ਸੀ। ਹੁਣ ਘਰ ਦੀਆਂ ਲੋੜਾਂ ਪੂਰੀਆਂ ਕਰਨਾ ਵੀ ਇੱਕ ਚੁਣੌਤੀ ਬਣ ਗਿਆ ਸੀ। ਸੁੱਖੀ ਸੋਚਦੀ ਹੋਣੀ ਕਿ ਆਪਣੀਆਂ ਮੁਸ਼ਕਲਾਂ ਲੈ ਕੇ ਵੀਰ ਦੇ ਘਰ ਜਾਣਾ, ਉਸ ਨੂੰ ਤੰਗ ਕਰਨਾ ਠੀਕ ਨਹੀਂ। ਉਹ ਨਹੀਂ ਚਾਹੁੰਦੀ ਸੀ ਕਿ ਆਪਣੀ ਬੇਵਸੀ ਰਾਜਵਿੰਦਰ ਸਾਹਮਣੇ ਲਿਆਵੇ। ਪਰ ਰਾਜਵਿੰਦਰ ਲਈ ਆਪਣੀ ਆਰਥਿਕ ਤੰਗੀ ਅਤੇ ਚਿੰਤਾ ਕਾਰਨ ਜਿੰਨਾ ਪਰੇਸ਼ਾਨ ਸੀ, ਉਸ ਤੋਂ ਵੱਧ ਦੁੱਖ ਰਾਜਵਿੰਦਰ ਨੂੰ ਆਪਣੀ ਭੈਣ ਦੇ ਇਸ ਫੈਸਲੇ ਨੇ ਪਹੁੰਚਾਇਆ ਸੀ। ਉਹ ਤਾਂ ਉਸ ਦੀ ਦੂਜੀ ਮਾਂ ਸੀ। ਜਦੋਂ ਰਾਜਵਿੰਦਰ ਨਿੱਕਾ ਸੀ, ਉਸ ਦੀ ਮਾਂ ਇਸ ਦੁਨੀਆ ਤੋਂ ਉਸ ਨੂੰ ਛੱਡ ਕੇ ਚਲੀ ਗਈ ਸੀ। ਉਸ ਨਾਜ਼ੁਕ ਉਮਰ ਵਿੱਚ ਨਿੱਕੇ ਰਾਜਵਿੰਦਰ ਨੂੰ ਪਾਲਣ ਪੋਸ਼ਣ, ਉਸ ਦੇ ਸੁੱਖ ਦੁੱਖ, ਉਸ ਨੂੰ ਸਾਂਭਣ, ਉਸ ਨੂੰ ਪਿਆਰ ਦੇਣ ਦੀ ਜ਼ਿੰਮੇਵਾਰੀ ਸਾਰੀ ਸੁੱਖੀ ਨੇ ਸੰਭਾਲ ਲਈ ਸੀ। ਉਹ ਯਾਦ ਕਰਦਾ ਸੀ ਕਿ ਕਿਵੇਂ ਸੁੱਖੀ ਉਸ ਨੂੰ ਗੋਦੀ ਵਿੱਚ ਲੈ ਕੇ ਸੁਆਉਂਦੀ ਸੀ, ਕਿਵੇਂ ਉਸ ਦੇ ਰੋਣ ਤੇ ਖੁਦ ਰੋ ਪੈਂਦੀ ਸੀ, ਕਿਵੇਂ ਉਸ ਨੂੰ ਸਕੂਲ ਭੇਜਣ ਲਈ ਆਪਣੀਆਂ ਚੀਜ਼ਾਂ ਵੀ ਵੇਚ ਦਿੰਦੀ ਸੀ ਅਤੇ ਹਰ ਵਾਰ ਉਸ ਦੇ ਮੱਥੇ ਤੇ ਹੱਥ ਰੱਖ ਕੇ ਅਤੇ ਮੱਥਾ ਚੁੰਮ ਕੇ ਕਹਿੰਦੀ, ਮੇਰਾ ਮਾਂ ਜਾਇਆ, ਮੇਰਾ ਮਾਂ ਜਾਇਆ। ਭੈਣ ਦਾ ਡਰ ਅਤੇ ਉਸ ਦੀ ਚਿੰਤਾ ਅਤੇ ਉਸ ਦਾ ਪਿਆਰ, ਇਹ ਰਾਜਵਿੰਦਰ ਦੀ ਜ਼ਿੰਦਗੀ ਸੀ। ਐਸੇ ਕਰਕੇ ਉਸ ਦਾ ਰੱਖੜੀ ਤੇ ਨਾ ਆਉਣਾ, ਚਾਹੇ ਮਜਬੂਰੀ ਵਿੱਚ, ਰਾਜਵਿੰਦਰ ਨੂੰ ਇੱਕ ਬਹੁਤ ਖਾਲੀਪਨ ਲੱਗ ਰਿਹਾ ਸੀ, ਜਿਸ ਨੂੰ ਭਰਨਾ ਬਹੁਤ ਜ਼ਿਆਦਾ ਮੁਸ਼ਕਲ ਹੋ ਰਿਹਾ ਸੀ। ਇੱਕ ਸਵੇਰ ਚਾਹ ਦਾ ਪਿਆਲਾ ਹੱਥ ਵਿੱਚ ਫੜ ਕੇ ਰਾਜਵਿੰਦਰ ਖਿੜਕੀ ਦੇ ਕੋਲ ਖੜਾ ਹੋ ਕੇ ਬਾਹਰ ਵੱਲ ਤੱਕ ਰਿਹਾ ਸੀ। ਉਸ ਦੀਆਂ ਨਜ਼ਰਾਂ ਤਾਂ ਅੰਦਰ ਉਸ ਦੇ ਬੀਤੇ ਕੱਲ੍ਹ ਵਿੱਚ ਡੁੱਬੀਆਂ ਹੋਈਆਂ ਸਨ। ਸੁੱਖੀ ਉਸ ਨੂੰ ਖਾਣਾ ਖਵਾ ਰਹੀ ਹੈ, ਉਸ ਦੇ ਸਿਰ ਤੇ ਹੱਥ ਫੇਰ ਰਹੀ ਹੈ। ਅਗਲੇ ਪਲ ਉਹ ਦੁਸਹਿਰੇ ਦਾ ਸੀਨ ਉਸ ਦੇ ਦਿਮਾਗ 'ਚ ਚੱਲ ਪਿਆ, ਜਦੋਂ ਸੁੱਖੀ ਆਰਥਿਕ ਤੰਗੀ ਕਾਰਨ ਆ ਨਾ ਸਕੀ ਅਤੇ ਰਾਜਵਿੰਦਰ ਦੇ ਘਰ ਵਿੱਚ ਕਿੰਨਾ ਖਾਲੀਪਨ ਛਾਇਆ ਰਿਹਾ। ਫਿਰ ਇੱਕ ਕਾਲਾ ਦਿਨ ਜਦੋਂ ਬਹੁਤ ਸਾਰੇ ਬੱਦਲ ਆ ਕੇ ਮਾਲਵੇ ਖੇਤਰ ਤੇ ਵਰ ਗਏ ਅਤੇ ਅਗਲੇ ਹੀ ਪਲ ਰਾਜਵਿੰਦਰ ਦੇ ਖੇਤਾਂ ਦੀ ਬਰਬਾਦੀ ਉਹਦੇ ਚਿਹਰੇ ਦੇ ਸਾਹਮਣੇ ਹੋ ਰਹੀ ਸੀ। ਇਹ ਸਾਰੀਆਂ ਤਸਵੀਰਾਂ ਰਾਜਵਿੰਦਰ ਦੇ ਅੱਖਾਂ ਸਾਹਮਣੇ ਚੱਲ ਪਈਆਂ। ਇਸ ਸਭ ਨੂੰ ਚੇਤੇ ਕਰਕੇ ਰਾਜਵਿੰਦਰ ਦੀਆਂ ਅੱਖਾਂ ਵਿੱਚ ਪਾਣੀ ਭਰ ਆਇਆ। ਅੱਖਾਂ ਚੋਂ ਨਿਕਲਿਆ ਹੋਇਆ ਪਾਣੀ ਗੱਲ੍ਹਾਂ ਉੱਤੇ ਲਸ਼ਕਣ ਲੱਗ ਪਿਆ। ਚਿਹਰੇ ਤੇ ਬੇਬਸੀ ਹਾਵ ਭਾਵ ਸਪਸ਼ਟ ਦਿਖਾਈ ਦੇ ਰਹੇ ਸਨ। ਉਹ ਇੱਕ ਪਲ ਲਈ ਆਪਣੇ ਆਪ ਨਾਲ ਜੰਗ ਲੜ ਰਿਹਾ ਸੀ। ਉਹ ਆਪਣੀ ਭੈਣ ਸੁੱਖੀ ਲਈ ਬਹੁਤ ਕੁਝ ਕਰਨਾ ਚਾਹੁੰਦਾ ਸੀ, ਪਰ ਕਰ ਨਾ ਸਕਿਆ, ਕਿਉਂਕਿ ਉਸ ਦੀ ਮਾਲੀ ਹਾਲਤ ਬਹੁਤ ਜ਼ਿਆਦਾ ਖਰਾਬ ਹੋ ਚੁੱਕੀ ਸੀ। ਪੈਸਾ ਧੇਲਾ ਵੀ ਬਿਲਕੁਲ ਖਤਮ ਹੋ ਚੁੱਕਿਆ ਸੀ। ਸ਼ਾਹੂਕਾਰਾਂ ਕੋਲੋਂ ਵੀ ਉਸਨੇ ਕਾਫੀ ਕਰਜ਼ਾ ਚੱਕ ਰੱਖਿਆ ਸੀ। ਉਸ ਨੂੰ ਆਸ ਸੀ ਕਿ ਇਸ ਵਾਰ ਉਸ ਦੀ ਵਧੀਆ ਫਸਲ ਹੋਵੇਗੀ, ਪਰ ਜਦੋਂ ਫਸਲ ਪੱਕਣ ਤੇ ਆਈ, ਰੱਬ ਦੀ ਐਸੀ ਮਾਰ ਪਈ ਕਿ ਉਸਦੇ ਖੇਤ ਸਾਰੇ ਪਾਣੀ ਵਿੱਚ ਰੁੜ ਗਏ। ਉਸਦੀ ਅਤੇ ਉਸ ਇਲਾਕੇ ਦੇ ਸਾਰੇ ਕਿਸਾਨਾਂ ਦੀ ਫਸਲ ਨਾਲ ਪਾਣੀ ਵਿੱਚ ਰੁੜ ਗਈ। ਨਾ ਇਕੱਲੀ ਫਸਲ ਰੁੜੀ, ਬਲਕਿ ਉਹਨਾਂ ਦੀ ਸੱਧਰਾਂ ਵੀ ਇਸੇ ਪਾਣੀ ਵਿੱਚ ਰੁੜ ਗਈਆਂ। ਰਾਜਵਿੰਦਰ ਖੜਾ ਇਹ ਸਭ ਕੁਝ ਸੋਚ ਹੀ ਰਿਹਾ ਸੀ ਕਿ ਉਸਦੇ ਦਿਮਾਗ ਵਿੱਚ ਇੱਕ ਫੈਸਲਾ ਆਇਆ। ਉਸਨੇ ਚਾਹ ਦਾ ਪਿਆਲਾ ਰਸੋਈ ਦੇ ਸਲੈਬ ਉੱਤੇ ਰੱਖਿਆ ਅਤੇ ਤੇਜ਼ੀ ਨਾਲ ਕਮਰੇ ਵੱਲ ਵਧਿਆ। ਉਸਨੇ ਘਰ ਵਿੱਚ ਕਿਸੇ ਨੂੰ ਵੀ ਬਿਨਾਂ ਦੱਸੇ ਬਾਬਾ ਨਾਨਕ ਜੀ ਦੀ ਫੋਟੋ ਵਾਲੇ ਕਮਰੇ ਵਿੱਚ ਦਾਖਲ ਹੋਇਆ। ਬਾਬੇ ਨਾਨਕ ਦੀ ਫੋਟੋ ਪਿੱਛੇ ਉਸਦੀ ਘਰਵਾਲੀ ਕੁਝ ਪੈਸੇ ਲੁਕੋ ਕੇ ਰੱਖਦੀ ਸੀ ਤਾਂ ਕਿ ਮਾੜੇ ਟਾਈਮ ਵਿੱਚ ਉਹ ਪੈਸੇ ਕੰਮ ਆ ਸਕਣ। ਫਿਰ ਰਾਜਵਿੰਦਰ ਨੇ ਧਿਆਨ ਨਾਲ ਫੋਟੋ ਨੂੰ ਹਟਾਇਆ ਅਤੇ ਉਹਦੇ ਵਿੱਚੋਂ ਇੱਕ ਲਿਫਾਫਾ ਕੱਢਿਆ। ਬਾਬੇ ਨਾਨਕ ਦੀ ਫੋਟੋ ਪਿੱਛੋਂ ਪੈਸੇ ਲਏ ਅਤੇ ਉਸ ਨੂੰ ਆਪਣੀ ਮੁੱਠੀ ਵਿੱਚ ਭਰ ਕੇ ਬਿਨਾਂ ਗਿਣੇ ਹੀ ਇੱਕ ਡੂੰਘੀ ਸਾਹ ਭਰੀ ਅਤੇ ਉਸ ਨੂੰ ਆਪਣੀ ਜੇਬ ਵਿੱਚ ਪਾ ਲਿਆ। ਇਹ ਕੰਮ ਉਸਨੇ ਬਹੁਤ ਹੀ ਗੁਪਤ ਢੰਗ ਨਾਲ ਕੀਤਾ ਤਾਂ ਕਿ ਕਿਸੇ ਦੀ ਨਜ਼ਰ ਉਸ ਤੇ ਨਾ ਪਵੇ। ਫਿਰ ਇੱਕ ਹੋਰ ਡੂੰਘੀ ਸਾਹ ਭਰ ਕੇ ਉਹ ਬਿਨਾਂ ਕਿਸੇ ਨੂੰ ਦੱਸੇ ਘਰੋਂ ਬਾਹਰ ਨਿਕਲ ਗਿਆ, ਜਿਵੇਂ ਕੋਈ ਬਹੁਤ ਹੀ ਅਰਜੈਂਟ ਕੰਮ ਉਸ ਨੂੰ ਯਾਦ ਆ ਗਿਆ ਹੋਵੇ। ਉਹ ਸਿੱਧਾ ਬੱਸ ਅੱਡੇ ਵੱਲ ਤੁਰ ਪਿਆ। ਰਸਤੇ ਵਿੱਚ ਉਹ ਇੱਕ ਫਲਾਂ ਦੀ ਦੁਕਾਨ ਤੇ ਆ ਕੇ ਰੁਕਿਆ। ਉਸਨੇ ਧਿਆਨ ਨਾਲ ਕੇਲਿਆਂ ਦੀ ਇੱਕ ਦਰਜਨ ਵੇਖੀ। ਉਸ ਨੂੰ ਇੱਕ ਸੁੰਦਰ ਲਿਫਾਫੇ ਵਿੱਚ ਪੈਕ ਕਰਵਾਇਆ। ਫਿਰ ਉਹ ਇੱਕ ਮਿਠਾਈਆਂ ਦੀ ਦੁਕਾਨ ਵੱਲ ਮੁੜ ਗਿਆ, ਜਿੱਥੇ ਉਸਨੇ ਆਪਣੀ ਭੈਣ ਸੁੱਖੀ ਦੀ ਮਨਪਸੰਦ ਮਿਠਾਈ ਪੇੜੇ ਦਾ ਇੱਕ ਡੱਬਾ ਖਰੀਦਿਆ। ਇਹ ਤੋਹਫੇ ਲੈ ਕੇ ਉਸਦਾ ਦਿਲ ਥੋੜਾ ਹਲਕਾ ਹੋਇਆ। ਉਹ ਮਿੰਨੀ ਬੱਸ ਅੱਡੇ ਵੱਲ ਤੁਰ ਪਿਆ, ਜੋ ਸੁੱਖੀ ਦੇ ਪਿੰਡ ਸੁਹਾਵਾਂ ਵੱਲ ਜਾਂਦੀ ਸੀ। ਬੱਸ ਭਰੀ ਹੋਈ ਸੀ ਅਤੇ ਵਿੱਚ ਯਾਤਰੀ ਵੀ ਖੜੇ ਹੋਏ ਸਨ। ਰਾਜਵਿੰਦਰ ਨੂੰ ਇੱਕ ਛੋਟੀ ਜਿਹੀ ਜਗ੍ਹਾ ਲੱਭੀ ਅਤੇ ਉਸ ਬੱਸ ਵਿੱਚ ਬੈਠ ਗਿਆ। ਉਸਨੇ ਆਪਣੀ ਗੋਦੀ ਵਿੱਚ ਕੇਲਿਆਂ ਦਾ ਲਿਫਾਫਾ ਅਤੇ ਮਿਠਾਈਆਂ ਦਾ ਡੱਬਾ ਸਾਂਭ ਕੇ ਰੱਖ ਲਿਆ। ਬੱਸ ਚੱਲਣ ਲੱਗੀ ਤੇ ਉਸ ਦੀਆਂ ਨਜ਼ਰਾਂ ਬਾਹਰ ਲੰਘਦੇ ਹੋਏ ਖੇਤਾਂ ਤੇ ਟਿਕੀਆਂ ਹੋਈਆਂ ਸਨ। ਉਸ ਦਾ ਦਿਲ ਅਤੇ ਦਿਮਾਗ ਉਸ ਦਾ ਦਿਲ ਅਤੇ ਦਿਮਾਗ ਸੁੱਖੀ ਭੈਣ ਦੇ ਘਰ ਜਾਣ ਲਈ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਕਾਹਲਾ ਪੈ ਰਿਹਾ ਸੀ। ਲਗਭਗ ਦੋ ਘੰਟੇ ਬਾਅਦ ਬੱਸ ਸੁਹਾਵਾਂ ਪਿੰਡ ਦੀ ਫਿਰਨੀ ਤੇ ਆ ਕੇ ਰੁਕੀ। ਰਾਜਵਿੰਦਰ ਉਤਰਿਆ ਅਤੇ ਸੁੱਖੀ ਦੇ ਘਰ ਵੱਲ ਪੈਦਲ ਤੁਰ ਪਿਆ। ਦਿਲ ਵਿੱਚ ਬਹੁਤ ਕੁਝ ਚੱਲ ਰਿਹਾ ਸੀ। ਸੋਚ ਰਿਹਾ ਸੀ ਕਿ ਕਿਹੋ ਜਿਹੇ ਦਿਨ ਆ ਗਏ ਹਨ। ਕਦੇ ਹਰਿਆ ਭਰਿਆ ਅਤੇ ਖਿੜਿਆ ਵਰਗਾ ਚਿਹਰਾ ਅੱਜ ਮੁਰਝਾ ਕੇ ਜਾ ਰਿਹਾ ਹਾਂ। ਪੈਸੇ ਕੰਨੋਂ ਬਹੁਤ ਜ਼ਿਆਦਾ ਤੰਗ ਹੋ ਗਿਆ ਹਾਂ। ਨਹੀਂ, ਮੈਂ ਕਦੇ ਆਪਣੀ ਭੈਣ ਵਾਸਤੇ ਇਸ ਤਰ੍ਹਾਂ ਖਾਲੀ ਜਾ ਹੋ ਕੇ ਨਹੀਂ ਕਦੇ ਗਿਆ ਸੀ। ਚਲੋ ਵਾਹਿਗੁਰੂ ਦੀ ਜੋ ਮਰਜ਼ੀ। ਜੋ ਘਰਵਾਲੀ ਨੇ ਥੋੜੇ ਬਹੁਤੇ ਪੈਸੇ ਘਰ ਬਚਤ ਵਿੱਚੋਂ ਕੱਢ ਕੇ ਥੋੜੇ ਬਹੁਤੇ ਪੈਸੇ ਕਿਸੇ ਜ਼ਰੂਰੀ ਕੰਮ ਵਾਸਤੇ ਜਾਂ ਜ਼ਰੂਰਤ ਵੇਲੇ ਰੱਖੇ ਸਨ, ਉਹ ਅੱਜ ਉਸਦੇ ਕੰਮ ਆ ਗਏ। ਪਰ ਉਹ ਆਪ ਬਿਲਕੁਲ ਖਾਲੀ ਸੀ। ਇਹ ਸੋਚਦਾ ਸੋਚਦਾ ਉਹ ਅੱਗੇ ਵੱਲ ਵਧ ਰਿਹਾ ਸੀ। ਸੁਹਾਵਾਂ ਪਿੰਡ ਦੀਆਂ ਗਲੀਆਂ ਵਿੱਚ ਉਹ ਤੁਰਿਆ ਜਾ ਰਿਹਾ ਸੀ। ਕਿਤੇ ਕਿਤੇ ਕੱਚੇ ਘਰ, ਕਿਤੇ ਖੁੱਲ੍ਹੇ ਵਿਹੜੇ, ਇਹ ਸਭ ਉਸ ਨੂੰ ਯਾਦ ਆ ਰਿਹਾ ਸੀ। ਉਸ ਦੇ ਹੱਥਾਂ ਵਿੱਚ ਉਹ ਤੋਹਫੇ ਸਨ। ਉਸ ਦੀਆਂ ਅੱਖਾਂ ਵਿੱਚ ਆਪਣੀ ਭੈਣ ਸੁੱਖੀ ਲਈ ਇੱਕ ਮੋਹ ਅਤੇ ਚਿੰਤਾ ਸੀ। ਰਾਜਵਿੰਦਰ ਸੋਚ ਰਿਹਾ ਸੀ ਕਿ ਉਸ ਦੀ ਸੁੱਖੀ ਭੈਣ ਉਸ ਨੂੰ ਦੇਖ ਕੇ ਕਿਵੇਂ ਕਰੇਗੀ। ਸੁੱਖੀ ਨੇ ਕਦੇ ਸੋਚਿਆ ਵੀ ਨਹੀਂ ਹੋਣਾ ਕਿ ਰਾਜਵਿੰਦਰ ਅਚਾਨਕ ਇੱਕਦਮ ਐਵੇਂ ਆ ਜਾਵੇਗਾ। ਉਧਰ ਸੁੱਖੀ ਦੇ ਘਰ ਵਿੱਚ ਉਸ ਦੇ ਸਵੇਰ ਦੀ ਹਵਾ ਵਿੱਚ ਇੱਕ ਅਜੀਬ ਜਿਹੀ ਬੇਚੈਨੀ ਸੀ। ਉਹ ਸਵੇਰੇ ਹੀ ਰੱਖੜੀ ਦੀ ਰਸਮ ਲਈ ਤਿਆਰ ਹੋ ਚੁੱਕੀ ਸੀ। ਉਸਨੇ ਆਪਣੇ ਵਿਹੜੇ ਵਿੱਚ ਇੱਕ ਛੋਟੀ ਜਿਹੀ ਚੌਂਕੀ ਲਾ ਰੱਖੀ ਸੀ, ਜਿਸ ਉੱਤੇ ਇੱਕ ਥਾਲੀ ਅਤੇ ਇੱਕ ਰੰਗਲੇ ਧਾਗੇ, ਰੱਖੜੀਆਂ, ਮਿਠਾਈਆਂ ਤੇ ਛੋਟਾ ਜਿਹਾ ਦੀਵਾ ਬਾਲ ਕੇ ਰੱਖਿਆ ਹੋਇਆ ਸੀ। ਪਰ ਉਸਦੇ ਚਿਹਰੇ ਤੇ ਕੋਈ ਖੁਸ਼ੀ ਨਹੀਂ ਸੀ। ਉਹ ਬੈਠਕ ਵਿੱਚ ਰੱਖੇ ਰੇਡੀਓ ਤੇ ਗੀਤ ਸੁਣ ਰਹੀ ਸੀ, ਪਰ ਉਸ ਦਾ ਧਿਆਨ ਪੂਰੀ ਤਰ੍ਹਾਂ ਘਰ ਦੇ ਬਾਹਰ ਲੱਗਿਆ ਹੋਇਆ ਸੀ। ਉਹ ਜਾਣਦੀ ਸੀ ਕਿ ਉਸਨੇ ਰਾਜਵਿੰਦਰ ਨੂੰ ਆਉਣ ਲਈ ਮਨ੍ਹਾ ਕੀਤਾ ਹੈ, ਪਰ ਫਿਰ ਵੀ ਪਤਾ ਨਹੀਂ ਕਿਉਂ ਉਸਦੇ ਕੰਨ ਹਰ ਪਲ ਉਸ ਦੀ ਉਡੀਕ ਕਰ ਰਹੇ ਸਨ। ਉਸ ਦੀਆਂ ਅੱਖਾਂ ਬਾਰ-ਬਾਰ ਗਲੀ ਵੱਲ ਜਾ ਰਹੀਆਂ ਸਨ, ਜਿਵੇਂ ਉਸ ਨੂੰ ਇੰਜ ਲੱਗਦਾ ਸੀ ਜਿਵੇਂ ਉਸ ਦਾ ਵੀਰ ਕਦਮਾਂ ਦੀ ਆਵਾਜ਼ ਨਾਲ ਉਸ ਦੇ ਵੱਲ ਆ ਰਿਹਾ ਹੋਵੇ। ਉਹ ਆਪਣੇ ਆਪ ਨਾਲ ਮੋਹ ਭਿੱਜੀਆਂ ਗੱਲਾਂ ਕਰ ਰਹੀ ਸੀ। ਇੱਕ ਪਾਸੇ ਤਾਂ ਉਹ ਚਾਹੁੰਦੀ ਸੀ ਕਿ ਰਾਜਵਿੰਦਰ ਆਵੇ, ਦੂਜੇ ਪਾਸੇ ਉਹ ਨਹੀਂ ਚਾਹੁੰਦੀ ਸੀ ਕਿ ਉਸ ਦੀਆਂ ਮੁਸ਼ਕਲਾਂ ਹੋਰ ਵੀ ਵਧਣ। ਸੁੱਖੀ ਕੁਝ ਪਸ਼ੂਆਂ ਨੂੰ ਚਾਰਾ ਪਾਉਣ ਲਈ ਬਾਹਰ ਨਿਕਲ ਗਈ, ਪਰ ਉਸ ਦਾ ਮਨ ਬਿਲਕੁਲ ਨਹੀਂ ਲੱਗ ਰਿਹਾ ਸੀ। ਅਚਾਨਕ ਉਸ ਨੂੰ ਇੱਕ ਅਣਜਾਣੀ ਜਿਹੀ ਤਾਕਤ ਨੇ ਖਿੱਚਿਆ। ਉਹ ਬਿਨਾਂ ਕਿਸੇ ਸੋਚ ਵਿਚਾਰ ਦੇ ਪੀਹੀ ਵਾਲੇ ਗੇਟ ਵੱਲ ਤੁਰ ਪਈ। ਜਿਵੇਂ ਉਹ ਉਸ ਦੇ ਦੇਹਲੀ ਤੇ ਪਹੁੰਚੀ, ਉਸ ਦਾ ਦਿਲ ਜ਼ੋਰ-ਜ਼ੋਰ ਨਾਲ ਧੜਕਣ ਲੱਗ ਪਿਆ। ਸਾਹਮਣੇ ਉਸ ਦਾ ਮਾਂ ਜਾਇਆ, ਉਸ ਦਾ ਨਿੱਕਾ ਵੀਰ ਰਾਜਵਿੰਦਰ ਖੜਾ ਸੀ। ਉਸ ਦੇ ਹੱਥਾਂ ਵਿੱਚ ਤੋਹਫੇ ਸਨ। ਉਹ ਆਪਣੀ ਪਿਆਰੀ ਭੈਣ ਲਈ ਤੋਹਫੇ ਲੈ ਕੇ ਆਇਆ ਸੀ। ਉਸ ਦੇ ਚਿਹਰੇ ਤੇ ਇੱਕ ਮਾਸੂਮੀਅਤ ਅਤੇ ਪਿਆਰ ਸਾਫ਼ ਝਲਕ ਰਿਹਾ ਸੀ। ਵੇ ਰਾਜਵਿੰਦਰ, ਤੂੰ? ਸੁੱਖੀ ਨੇ ਅੱਖਾਂ ਵਿੱਚ ਗੋਡੇ-ਗੋਡੇ ਹੈਰਾਨੀ ਭਰ ਕੇ ਕਿਹਾ। ਸੁੱਖੀ ਦੀ ਆਵਾਜ਼ ਵਿੱਚ ਬਹੁਤ ਜ਼ਿਆਦਾ ਖੁਸ਼ੀ ਸੀ ਅਤੇ ਹੈਰਾਨੀ ਵੀ ਸੀ ਅਤੇ ਮੋਹ ਨਾਲ ਭਿੱਜੀ ਹੋਈ ਸੀ। ਤੂੰ ਕਾਹਨੂੰ ਆਇਆ ਵੀਰੇ, ਕੰਮ ਛੱਡ ਕੇ? ਮੈਂ ਤੈਨੂੰ ਕਿਹਾ ਸੀ ਕਿ ਨਾ ਆਈਂ, ਤੂੰ ਐਵੇਂ ਖੇਚਲ ਕੀਤੀ ਆਣ ਦੀ। ਇਹ ਕਹਿੰਦੇ ਕਹਿੰਦੇ ਉਸ ਦੀਆਂ ਅੱਖਾਂ ਭਰ ਗਈਆਂ। ਰਾਜਵਿੰਦਰ ਨੇ ਤੁਰੰਤ ਅੱਗੇ ਵੱਧ ਕੇ ਭੈਣ ਦੇ ਪੈਰ ਛੂਹੇ। ਆਪਣੇ ਛੋਟੇ ਵੀਰ ਰਾਜਵਿੰਦਰ ਦਾ ਰੱਖੜੀਓਂ ਸੁੰਨਾ ਹੱਥ ਵੇਖ ਕੇ ਸੁੱਖੀ ਦੀਆਂ ਅੱਖਾਂ ਭਰ ਆਈਆਂ। ਉਸਨੇ ਅੱਗੇ ਵੱਧ ਕੇ ਆਪਣੇ ਨਿੱਕੇ ਵੀਰ ਨੂੰ ਛਾਤੀ ਨਾਲ ਲਾ ਲਿਆ। ਉਸ ਨੂੰ ਇੰਜ ਲੱਗਾ ਜਿਵੇਂ ਕੋਈ ਬਹੁਤ ਭਾਰੀ ਗਵਾਚਿਆ ਹੋਇਆ ਖਜ਼ਾਨਾ ਲੱਭ ਗਿਆ ਹੋਵੇ। ਲੈ ਭੈਣੇ, ਤੂੰ ਵੀ ਕਮਾਲ ਕਰਦੀ ਏਂ, ਰਾਜਵਿੰਦਰ ਨੇ ਕਿਹਾ। ਨਾਲੇ ਤਾਂ ਕਹਿੰਦੀ ਐ ਕਾਹਤੋਂ ਆਇਆ ਹੈ ਤੇ ਨਾਲੇ ਬੂਹੇ ਅੱਗੇ ਖੜ੍ਹ ਕੇ ਉਡੀਕ ਰਹੀ ਹੈ। ਰਾਜਵਿੰਦਰ ਦੇ ਸ਼ਬਦਾਂ ਵਿੱਚ ਥੋੜ੍ਹਾ ਜਿਹਾ ਹੈਰਾਨੀਜਨਕ ਭਾਵ ਸੀ। ਰਾਜਵਿੰਦਰ ਨੇ ਮੁਸਕਰਾ ਕੇ ਕੇਲਿਆਂ ਵਾਲਾ ਲਿਫਾਫਾ ਅਤੇ ਮਿਠਾਈਆਂ ਦਾ ਡੱਬਾ ਆਪਣੀ ਸੁੱਖੀ ਭੈਣ ਦੇ ਹੱਥ ਵਿੱਚ ਰੱਖ ਦਿੱਤਾ। ਲੈ ਹੁਣ ਆ ਹੀ ਗਿਆ ਹੈ ਤਾਂ ਅੰਦਰ ਚੱਲ, ਇੱਥੇ ਖੜ੍ਹ ਕੇ ਸਾਰੀਆਂ ਗੱਲਾਂ ਕਰਨੀਆਂ, ਸੁੱਖੀ ਨੇ ਕਿਹਾ। ਉਸਨੇ ਆਪਣੀ ਭੈਣ ਨੂੰ ਠੰਡਾ ਕਰਨ ਦੀ ਕੋਸ਼ਿਸ਼ ਕੀਤੀ। ਸੁੱਖੀ ਨੇ ਆਪਣੇ ਛੋਟੇ ਵੀਰ ਰਾਜਵਿੰਦਰ ਨੂੰ ਮੋਢਿਆਂ ਤੋਂ ਫੜਿਆ ਅਤੇ ਉਸ ਨੂੰ ਅੰਦਰ ਵੱਲ ਖਿੱਚਣ ਲੱਗੀ। ਚੱਲ ਅੰਦਰ ਚੱਲ। ਉਹਦੇ ਚਿਹਰੇ ਤੇ ਇੱਕ ਅਜੀਬ ਜਿਹੀ ਖੁਸ਼ੀ ਅਤੇ ਸ਼ਾਂਤੀ ਛਾਈ ਹੋਈ ਸੀ, ਜਿਵੇਂ ਕੋਈ ਲੰਮੇਰਾ ਇੰਤਜ਼ਾਰ ਪੂਰਾ ਹੋ ਗਿਆ ਹੋਵੇ, ਕੋਈ ਗਹਿਰੀ ਮੁਰਾਦ ਪੂਰੀ ਹੋ ਗਈ ਹੋਵੇ।
ਉਸ ਨੂੰ ਅੱਜ ਇੱਕ ਅਜੀਬ ਜਿਹੀ ਤਸੱਲੀ ਮਹਿਸੂਸ ਹੋ ਰਹੀ ਸੀ, ਜਿਵੇਂ ਦਿਲ ਦਾ ਇੱਕ ਬੋਝ ਉਤਰ ਗਿਆ ਹੋਵੇ। ਜਿਵੇਂ ਹੀ ਦੋਨੇ ਭੈਣ ਭਰਾ ਗੱਲਾਂ ਕਰਦੇ ਇੱਕ ਦੂਜੇ ਦੀ ਸੁੱਖ ਸਾਂਦ ਪੁੱਛ ਰਹੇ ਸਨ, ਵਿਹੜੇ ਵਿੱਚ ਦਾਖਲ ਹੋਏ ਸਨ। ਉਧਰੋਂ ਬੈਠਕ ਵਿੱਚ ਰੇਡੀਓ ਵਿੱਚ ਗੀਤ ਚੱਲ ਰਿਹਾ ਸੀ, ਮੇਰੀ ਮਾਂ ਦਾ ਜਾਇਆ ਰੱਖੜੀ ਤੇ ਵੀਰਾ ਆਇਆ। ਦੂਜਾ ਗੀਤ ਸੀ, ਇੱਕ ਵੀਰ ਦੇਈਂ ਵੇ ਰੱਬਾ, ਸਹੁੰ ਖਾਣ ਨੂੰ ਬੜਾ ਹੀ ਚਿੱਤ ਕਰਦਾ। ਇਹ ਗੀਤ ਸੁੱਖੀ ਅਤੇ ਰਾਜਵਿੰਦਰ ਦੋਵਾਂ ਦੇ ਦਿਲ ਨੂੰ ਛੂਹ ਰਿਹਾ ਸੀ। ਇਹ ਸਿਰਫ ਗੀਤ ਹੀ ਨਹੀਂ ਸੀ, ਸਗੋਂ ਹਰ ਸਹੁਰੀ ਵਸਦੀ ਭੈਣ ਦੀ ਅਸਲੀਅਤ ਸੀ। ਸੁੱਖੀ ਦੀਆਂ ਅੱਖਾਂ ਫਿਰ ਤੋਂ ਛਲਕ ਪਈਆਂ। ਸੁੱਖੀ ਨੇ ਰਾਜਵਿੰਦਰ ਨੂੰ ਚੌਂਕੀ ਤੇ ਬਿਠਾਇਆ, ਉਸਦੇ ਗੁੱਟ ਤੇ ਰੱਖੜੀ ਬੰਨ੍ਹੀ, ਮੱਥੇ ਤੇ ਤਿਲਕ ਲਾਇਆ, ਚੌਲ ਲਾਏ, ਫਿਰ ਰੰਗਲੇ ਧਾਗੇ ਨੂੰ ਉਸਦੇ ਕਲਾਈ ਤੇ ਬੰਨ੍ਹਿਆ। ਇਹ ਰਸਮ ਪਿਆਰ ਨਾਲ ਭਰਪੂਰ ਸੀ। ਸੁੱਖੀ ਦੇ ਹੱਥ ਕੰਬ ਰਹੇ ਸਨ, ਕਿਉਂਕਿ ਉਹ ਆਪਣੇ ਵੀਰ ਦੀ ਲੰਮੀ ਉਮਰ ਅਤੇ ਖੁਸ਼ਹਾਲੀ ਲਈ ਦੁਆ ਕਰ ਰਹੇ ਸੀ। ਰਾਜਵਿੰਦਰ ਦੇ ਚਿਹਰੇ ਤੇ ਪ੍ਰੇਮ ਵਾਲਾ ਭਾਵ ਸੀ। ਰਸਮ ਪੂਰੀ ਹੋਣ ਤੋਂ ਬਾਅਦ ਸੁੱਖੀ ਨੇ ਉਸ ਨੂੰ ਮਿਠਾਈ ਖੁਆਈ ਅਤੇ ਫਿਰ ਚਾਹ ਪਾਣੀ ਦਾ ਪ੍ਰਬੰਧ ਕੀਤਾ। ਉਹ ਦੋਵੇਂ ਘੰਟਾ ਭਰ ਗੱਲਾਂ ਕਰਦੇ ਰਹੇ। ਪਰਿਵਾਰ, ਖੇਤੀ, ਮੌਸਮ, ਛੋਟੇ-ਮੋਟੇ ਸੁੱਖ ਦੁੱਖ। ਰਾਜਵਿੰਦਰ ਨੇ ਆਪਣੀ ਚਿੰਤਾ ਨੂੰ ਲੁਕਾਉਣ ਦੀ ਕੋਸ਼ਿਸ਼ ਕੀਤੀ। ਉਹਨੇ ਕਿਹਾ, ਸਭ ਕੁਝ ਠੀਕ ਠਾਕ ਹੈ, ਕੋਈ ਚਿੰਤਾ ਨਹੀਂ, ਮੈਂ ਦੂਜੀ ਫਸਲ ਬੀਜ ਦਿੱਤੀ। ਜਦਕਿ ਸੁੱਖੀ ਜਾਣਦੀ ਸੀ ਕਿ ਉਸ ਦਾ ਸਾਰਾ ਕੁਝ ਹੀ ਹੜ੍ਹ ਵਿੱਚ ਰੁੜ ਗਿਆ ਹੈ, ਉਸ ਕੋਲ ਕੁਝ ਵੀ ਨਹੀਂ ਬਚਿਆ। ਸੁੱਖੀ ਜਾਣਦੀ ਸੀ ਕਿ ਆਪਣਾ ਛੋਟਾ ਵੀਰ ਰਾਜਵਿੰਦਰ ਕਿੰਨਾ ਵੱਡਾ ਹੋ ਗਿਆ ਹੈ, ਕਿੰਨੇ ਸਫਾਈ ਨਾਲ ਝੂਠ ਬੋਲ ਰਿਹਾ ਹੈ, ਪਰ ਉਹ ਨਹੀਂ ਦੱਸਣਾ ਚਾਹੁੰਦੀ ਸੀ ਕਿ ਉਸ ਨੂੰ ਸਭ ਕੁਝ ਪਤਾ ਹੈ। ਸੁੱਖੀ ਨਾ ਸਿਰਫ ਉਸ ਦੀ ਭੈਣ ਸੀ, ਬਲਕਿ ਵੱਡੀ ਭੈਣ ਹੋਣ ਦੇ ਨਾਤੇ ਇੱਕ ਮਾਂ ਵੀ ਸੀ, ਜਿਸ ਨੇ ਉਸ ਨੂੰ ਛੋਟੇ ਜਿਹੇ ਤੋਂ ਪਾਲ ਕੇ ਵੱਡਾ ਕੀਤਾ ਸੀ। ਉਹ ਉਸ ਦੀ ਰਗ-ਰਗ ਨਾਲ ਵਾਕਫ ਸੀ। ਮਨ ਹੀ ਮਨ ਵਿੱਚ ਬਹੁਤ ਕੁਝ ਸੋਚ ਕੇ ਉਸ ਦੀਆਂ ਅੱਖਾਂ ਫਿਰ ਤੋਂ ਭਰ ਆਈਆਂ। ਜਦੋਂ ਰਾਜਵਿੰਦਰ ਨੇ ਉਸ ਨੂੰ ਰੋਂਦਿਆਂ ਦੇਖਿਆ ਤਾਂ ਕਹਿਣ ਲੱਗਾ, ਕੀ ਗੱਲ ਹੈ ਭੈਣੇ, ਤੂੰ ਰੋ ਕਾਹਤੋਂ ਰਹੀ ਹੈ? ਕੀ ਮੇਰਾ ਆਉਣਾ ਤੈਨੂੰ ਪਸੰਦ ਨਹੀਂ? ਤਾਂ ਸੁੱਖੀ ਕਹਿਣ ਲੱਗੀ, ਵੀਰੇ ਕਿਹੋ ਜਿਹੀਆਂ ਗੱਲਾਂ ਕਰ ਰਿਹਾ ਹੈ, ਮੈਨੂੰ ਤਾਂ ਗੋਡੇ ਗੋਡੇ ਚਾਅ ਚੜ੍ਹ ਗਿਆ ਵੀ ਤੂੰ ਆਇਆ ਹੈ। ਇਸ ਤਿਉਹਾਰ ਦਾ ਅਤੇ ਆਪਣੇ ਵੀਰੇ ਦਾ ਕਿਸ ਨੂੰ ਇੰਤਜ਼ਾਰ ਨਹੀਂ ਹੁੰਦਾ। ਮੈਂ ਤਾਂ ਸੋਚ ਰਹੀ ਸੀ ਕਿ ਸ਼ਾਇਦ ਤੂੰ ਨਹੀਂ ਆਵੇਂਗਾ, ਪਰ ਤੂੰ ਆ ਕੇ ਬਹੁਤ ਚੰਗਾ ਕੀਤਾ, ਕਿਉਂਕਿ ਮੇਰਾ ਮਨ ਸਵੇਰ ਦਾ ਬਹੁਤ ਹੀ ਜ਼ਿਆਦਾ ਕਾਹਲਾ ਪੈਣ ਲੱਗ ਰਿਹਾ ਸੀ। ਮੈਂ ਤੈਨੂੰ ਕਹਿ ਤਾਂ ਦਿੱਤਾ ਸੀ ਕਿ ਤੂੰ ਨਾ ਆਵੀਂ, ਪਰ ਮੇਰਾ ਦਿਲ ਹੀ ਜਾਣਦਾ ਹੈ ਮੈਂ ਆਪਣੇ ਆਪ ਨੂੰ ਤੇ ਤੈਨੂੰ ਕਿਸ ਤਰ੍ਹਾਂ ਰੋਕਿਆ ਸੀ। ਉਧਰੋਂ ਰਾਜਵਿੰਦਰ ਦਾ ਜੀਜਾ ਵੀ ਖੇਤ ਵਿੱਚੋਂ ਆ ਗਿਆ ਸੀ ਅਤੇ ਉਸਨੇ ਕਿਹਾ, ਕੀ ਹਾਲ ਹੈ ਸਾਲੇ ਸਾਹਿਬ, ਤੁਸੀਂ ਕਦੋਂ ਆਏ, ਸਭ ਠੀਕ ਠਾਕ ਹੈ? ਉਸਨੇ ਸੁੱਖ ਸ਼ਾਂਤੀ ਪੁੱਛੀ ਅਤੇ ਬੈਠ ਕੇ ਉਹਨਾਂ ਨੇ ਦੋਹਾਂ ਨੇ ਗੱਲਾਂ ਕੀਤੀਆਂ, ਚਾਹ ਪਾਣੀ ਪੀਤਾ। ਰਾਜਵਿੰਦਰ ਦੇ ਜੀਜੇ ਨੇ ਕਿਹਾ ਕਿ ਤੂੰ ਇੱਥੇ ਰੁਕੀਂ ਅੱਜ ਦੀ ਰਾਤ, ਆਪਾਂ ਤੇਰੇ ਸੇਵਾ ਪਾਣੀ ਕਰਾਂਗੇ, ਕਦੇ ਘਰ ਜਾ ਕੇ ਐ ਨਾ ਕਹਿ ਦੀਂ ਕਿ ਮੇਰੇ ਘਰ ਗਿਆਂ ਦੀ ਸੇਵਾ ਨਹੀਂ ਕੀਤੀ। ਉਹ ਦੋਨੇ ਮਖੌਲ ਕਰ ਰਹੇ ਸਨ। ਐਨੇ ਵਿੱਚ ਕਿਸੇ ਬੰਦੇ ਦਾ ਬਾਹਰ ਬੁਲਾਵਾ ਆ ਜਾਂਦਾ ਹੈ। ਉਸਦੇ ਜੀਜੇ ਨੂੰ ਕੋਈ ਕੰਮ ਪੈ ਜਾਂਦਾ ਹੈ, ਉਹ ਉਹਦੇ ਨਾਲ ਹੀ ਚਲਾ ਜਾਂਦਾ ਹੈ। ਪਰ ਉਸਨੇ ਰਾਜਵਿੰਦਰ ਨੂੰ ਕਿਹਾ ਕਿ ਤੂੰ ਅੱਜ ਦੀ ਰਾਤ ਇੱਥੇ ਹੀ ਰੁਕੀਂ, ਆਪਾਂ ਆ ਕੇ ਗੱਲਾਂ ਬਾਤਾਂ ਕਰਾਂਗੇ। ਪੌਣੇ ਦੋ ਘੰਟਿਆਂ ਬਾਅਦ ਉਹ ਵੇਲਾ ਆ ਗਿਆ ਜਦੋਂ ਰਾਜਵਿੰਦਰ ਨੇ ਵਾਪਸ ਜਾਣ ਦਾ ਫੈਸਲਾ ਕੀਤਾ।
ਉਹ ਖੜਾ ਹੋਇਆ। ਉਸ ਦਾ ਦਿਲ ਬਹੁਤ ਧੜਕ ਰਿਹਾ ਸੀ। ਫਿਰ ਇੱਕ ਹਿੰਮਤ ਭਰਿਆ ਕਦਮ ਕਰਕੇ ਉਸਨੇ ਆਪਣੀ ਜੇਬ ਵਿੱਚੋਂ ਇੱਕ ਸੌ ਦਾ ਨੋਟ ਕੱਢਿਆ। ਉਹ ਜਾਣਦਾ ਸੀ ਕਿ ਉਸ ਕੋਲ ਬਸ ਆਹੀ ਸੌ ਦਾ ਨੋਟ ਹੈ। ਬੜੇ ਬੁਝੇ ਜਿਹੇ ਮਨ ਨਾਲ ਉਸਨੇ ਉਹ ਨੋਟ ਆਪਣੀ ਜੇਬ ਵਿੱਚੋਂ ਕੱਢਿਆ ਜੋ ਉਸਨੇ ਬਾਬੇ ਨਾਨਕ ਦੀ ਫੋਟੋ ਪਿੱਛੋਂ ਲਿਆਂਦਾ ਸੀ। ਉਸਨੇ ਇਸ ਨੋਟ ਨੂੰ ਆਪਣੀ ਭੈਣ ਸੁੱਖੀ ਦੇ ਹੱਥ ਤੇ ਰੱਖ ਦਿੱਤਾ ਅਤੇ ਹੌਲੀ ਜਿਹੀ ਕਿਹਾ, ਲੈ ਭੈਣੇ, ਇੱਕ ਵਾਰ ਇਸ ਨਾਲ ਸਾਰ ਲੈ ਤੇ ਸੂਟ ਦੀ ਉਧਾਰ ਕਰ ਲੈ, ਤੇਰੇ ਵੀਰ ਕੋਲ ਬਸ ਆਹੀ ਹੈ। ਇਹ ਗੱਲ ਸੁਣਨੇ ਸਾਰ ਸੁੱਖੀ ਦੀਆਂ ਅੱਖਾਂ ਭਰ ਆਈਆਂ। ਇਹ ਗੱਲ ਸੁਣਨੇ ਸਾਰ ਸੁੱਖੀ ਦੇ ਨੈਣ ਕਟੋਰੇ ਭਰ ਗਏ। ਉਸ ਦੀਆਂ ਅੱਖਾਂ ਕਿਸੇ ਵਹਿੰਦੇ ਦਰਿਆ ਵਾਂਗੂ ਛਲ-ਛਲ ਵਹਿ ਉੱਠੀਆਂ। ਸੁੱਖੀ ਜਾਣਦੀ ਸੀ ਕਿ ਉਸ ਦਾ ਵੀਰ ਕਿੰਨਾ ਮਜਬੂਰ ਹੈ। ਹਾਲਾਂਕਿ ਉਹ ਆਪਣੀ ਮਜਬੂਰੀ ਨੂੰ ਆਪਣੇ ਅੱਖਾਂ ਪਿੱਛੇ ਛੁਪਾਉਣ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਭੈਣ ਤਾਂ ਭੈਣ ਹੁੰਦੀ ਹੈ, ਖਾਸ ਕਰ ਉਹ ਜਿਸ ਨੇ ਉਸ ਨੂੰ ਪਾਲਿਆ ਹੋਵੇ। ਉਹ ਮਾਂ ਤੋਂ ਘੱਟ ਨਹੀਂ ਸੀ। ਉਸਨੇ ਜਦੋਂ ਆਪਣੇ ਵੀਰ ਦੀ ਬੇਬਸੀ ਵੇਖੀ ਤਾਂ ਉਸ ਤੋਂ ਰਿਹਾ ਨਾ ਗਿਆ। ਉਹ ਫੁੱਟ-ਫੁੱਟ ਕੇ ਰੋਣ ਲੱਗੀ ਅਤੇ ਦੋਨੇ ਭੈਣ ਭਰਾ ਇੱਕ ਦੂਜੇ ਨਾਲ ਗਲ ਲੱਗ ਕੇ ਰੋਣ ਲੱਗੇ। ਫਿਰ ਸੁੱਖੀ ਨੇ ਉਹ ਨੋਟ ਵੱਲ ਦੇਖਿਆ, ਫਿਰ ਰਾਜਵਿੰਦਰ ਵੱਲ ਵੇਖਿਆ, ਜਿਵੇਂ ਕੋਈ ਅਨਮੋਲ ਤੋਹਫ਼ਾ ਮਿਲ ਗਿਆ ਹੋਵੇ। ਵੇ ਵੀਰਾ, ਤੂੰ ਆ ਗਿਆ ਹੈ, ਮੇਰੇ ਲਈ ਇੰਨਾ ਹੀ ਬਹੁਤ ਹੈ। ਉਹਦੀ ਆਵਾਜ਼ ਰੁਕ-ਰੁਕ ਕੇ ਆ ਰਹੀ ਸੀ। ਮਾਂ ਜਾਏ, ਭੈਣਾਂ ਦੀ ਸਾਰ ਰੱਖਦੇ ਰਹਿਣ, ਭੈਣਾਂ ਨੂੰ ਹੋਰ ਕੀ ਚਾਹੀਦਾ ਹੈ? ਇਹ ਕਹਿੰਦੇ ਹੋਏ ਉਸਨੇ ਆਪਣੇ ਛੋਟੇ ਵੀਰ ਰਾਜਵਿੰਦਰ ਨੂੰ ਫਿਰ ਗਲ ਨਾਲ ਲਾ ਲਿਆ, ਉਸਦੇ ਮੱਥੇ ਨੂੰ ਚੁੰਮਿਆ ਅਤੇ ਉਸ ਨੂੰ ਬਹੁਤ ਸਾਰਾ ਪਿਆਰ ਕੀਤਾ। ਫਿਰ ਉਸਨੇ ਇੱਕ ਛੋਟਾ ਜਿਹਾ ਥੱਪੜ ਆਪਣੇ ਭਾਈ ਦੇ ਮੂੰਹ ਤੇ ਮਾਰਿਆ ਅਤੇ ਕਿਹਾ ਕਿ ਹੁਣ ਤੂੰ ਵੱਡਾ ਹੋ ਗਿਆ ਹੈ, ਮੇਰੇ ਤੋਂ ਗੱਲਾਂ ਲੁਕਾਉਣ ਲੱਗ ਗਿਆ ਹੈ। ਬੇ ਵੀਰਾ, ਤੂੰ ਮੇਰਾ ਵੀਰ ਹੀ ਨਹੀਂ, ਤੂੰ ਮੇਰਾ ਪੁੱਤ ਵੀ ਹੈ। ਉਸਨੇ ਉਸ ਨੂੰ ਅਸੀਸਾਂ ਦਿੱਤੀਆਂ ਅਤੇ ਬਹੁਤ ਸਾਰਾ ਪਿਆਰ ਦਿੱਤਾ। ਰਾਜਵਿੰਦਰ ਨੇ ਭੈਣ ਦੇ ਕਲਾਵੇ ਤੋਂ ਆਪਣਾ ਆਪ ਨੂੰ ਹੌਲੀ-ਹੌਲੀ ਅੱਡ ਕੀਤਾ। ਅੱਛਾ ਭੈਣੇ, ਹੁਣ ਮੈਂ ਚੱਲਦਾ ਹਾਂ, ਤੂੰ ਰਹਿ ਨਾ, ਮਸਾਂ ਤਾਂ ਆਇਆ ਹੈ। ਉਹਦੇ ਸ਼ਬਦਾਂ ਵਿੱਚ ਬਹੁਤ ਦੁੱਖ ਵੀ ਸੀ। ਤੇ ਨਾਲੇ ਤੇਰਾ ਜੀਜਾ ਕਹਿ ਕੇ ਗਿਆ ਵੀ ਤੂੰ ਅੱਜ ਦੀ ਰਾਤ ਇੱਥੇ ਰਹੀਂ, ਆਪਾਂ ਗੱਲਾਂ ਮਾਰਾਂਗੇ, ਉਹ ਤੇਰੇ ਵਾਸਤੇ ਪ੍ਰੋਗਰਾਮ ਕਰੇਗਾ। ਪਰ ਰਾਜਵਿੰਦਰ ਨੇ ਨਾ ਕਰ ਦਿੱਤੀ। ਉਸਨੇ ਕਿਹਾ ਕਿ ਭੈਣੇ, ਮੈਨੂੰ ਘਰ ਬਹੁਤ ਕੰਮ ਹਨ, ਮੈਂ ਮਜਬੂਰ ਹਾਂ, ਮੈਂ ਰਹਿ ਨਹੀਂ ਸਕਦਾ। ਸੁੱਖੀ ਨੇ ਰਾਜਵਿੰਦਰ ਦੀ ਅੱਖਾਂ ਵਿੱਚ ਝਾਕਿਆ। ਉਹ ਉਹਦੇ ਚਿਹਰੇ ਦੀ ਪਿਛਲੀ ਬੇਚੈਨੀ ਨੂੰ ਪੜ੍ਹ ਸਕਦੀ ਸੀ। ਰਾਜਵਿੰਦਰ ਕਹਿਣ ਲੱਗਾ, ਰਹਿ ਤਾਂ ਜਾਂਦਾ ਭੈਣੇ। ਉਸਨੇ ਪਿਆਰ ਨਾਲ ਪੁੱਛਿਆ। ਕਾਫੀ ਝਮੇਲਿਆਂ 'ਚ ਉਲਝਿਆ ਹੋਇਆ ਹਾਂ, ਉੱਪਰੋਂ ਮੈਂ ਘਰੇ ਦੱਸ ਕੇ ਵੀ ਨਹੀਂ ਆਇਆ। ਰਾਜਵਿੰਦਰ ਨੇ ਇੱਕ ਡੂੰਘੀ ਸਾਹ ਭਰੀ। ਹਾਂ ਭੈਣੇ, ਬਹੁਤ ਸਾਰੇ ਫਿਕਰ ਨੇ, ਖੇਤੀ ਦਾ ਕੰਮ, ਕਰਜ਼ਾ, ਸਭ ਕੁਝ ਇੱਕੋ ਵੇਲੇ। ਉਸਦੇ ਸ਼ਬਦਾਂ ਵਿੱਚ ਉਸਦੀ ਮਜਬੂਰੀ ਸਾਫ਼ ਦਿਖਾਈ ਦੇ ਰਹੀ ਸੀ। ਸੁੱਖੀ, ਜੋ ਕਿ ਰਾਜਵਿੰਦਰ ਦੇ ਫਿਕਰਾਂ ਨੂੰ ਨੇੜਿਓਂ ਜਾਣਦੀ ਸੀ, ਉਹ ਬੋਲੀ, ਚੱਲ ਤੂੰ ਦੋ ਕੁ ਮਿੰਟ ਖੜਾ ਰਹਿ, ਮੈਂ ਤੈਨੂੰ ਆਪਣੇ ਖੇਤ ਦੇ ਕੱਢੇ ਹੋਏ ਛੋਲੇ ਲਿਆ ਕੇ ਦਿੰਨੀ ਆ। ਥੋੜ੍ਹੇ ਜਿਹੇ ਹਨ, ਪਰ ਸਾਡੇ ਉਗਾਏ ਹੋਏ ਹਨ। ਇਹ ਕਹਿ ਕੇ ਉਹ ਤੁਰੰਤ ਅੰਦਰ ਚਲੀ ਗਈ। ਕੁਝ ਮਿੰਟਾਂ ਬਾਅਦ ਉਹ ਇੱਕ ਛੋਟੇ ਜਿਹੇ ਕੱਪੜੇ ਦੇ ਝੋਲੇ ਨਾਲ ਵਾਪਸ ਆਈ, ਜੋ ਭਰਿਆ ਹੋਇਆ ਸੀ।
ਉਸਨੇ ਇਹ ਝੋਲਾ ਰਾਜਵਿੰਦਰ ਦੇ ਹੱਥਾਂ ਵਿੱਚ ਫੜਾ ਦਿੱਤਾ ਅਤੇ ਕਿਹਾ, ਲੈ ਇਹ ਰੱਖ, ਜੇ ਤੈਨੂੰ ਕਦੇ ਮੇਰੀ ਯਾਦ ਆਵੇ ਤਾਂ ਇਸ ਨੂੰ ਪਕਾ ਲਵੀਂ। ਰਾਜਵਿੰਦਰ ਨੇ ਝੋਲਾ ਫੜਿਆ। ਜਾਣ ਲੱਗੇ ਸੁੱਖੀ ਨੇ ਰਾਜਵਿੰਦਰ ਨੂੰ ਕੁਝ ਸ਼ਗਨ ਦੇਣ ਦੀ ਕੋਸ਼ਿਸ਼ ਕੀਤੀ, ਪਰ ਰਾਜਵਿੰਦਰ ਨੇ ਝੱਟ ਮਨ੍ਹਾ ਕਰ ਦਿੱਤਾ। ਭੈਣੇ, ਕਿਉਂ ਮੇਰੇ ਸਿਰ ਭਾਰ ਚੜ੍ਹਾ ਰਹੀ ਹੈ? ਉਸਨੇ ਹਲਕਾ ਜਿਹਾ ਮੁਸਕਰਾਉਂਦੇ ਹੋਏ ਕਿਹਾ। ਤੇਰੇ ਦਿੱਤੇ ਹੋਏ ਛੋਲੇ ਮੈਂ ਲੈ ਚੱਲਿਆ ਹਾਂ, ਇਹੋ ਕਾਫੀ ਹੈ। ਨਾਲੇ ਭੈਣਾਂ ਨੂੰ ਦੇਈਦਾ ਹੁੰਦਾ ਹੈ, ਕੁਝ ਲਈਦਾ ਨਹੀਂ ਹੁੰਦਾ। ਬਸ ਇਕੱਲੀਆਂ ਦੁਆਵਾਂ ਤੇ ਅਸੀਸਾਂ ਮਿਲਦੀਆਂ ਰਹਿਣ, ਇਹੀ ਬਹੁਤ ਆ। ਇਹ ਕਹਿ ਕੇ ਰਾਜਵਿੰਦਰ ਨੇ ਆਖਰੀ ਵਾਰ ਭੈਣ ਨੂੰ ਮੱਥਾ ਟੇਕਿਆ। ਸੁੱਖੀ ਨੇ ਉਸਦੇ ਸਿਰ ਤੇ ਹੱਥ ਰੱਖ ਕੇ ਆਸ਼ੀਰਵਾਦ ਦਿੱਤਾ। ਫਿਰ ਰਾਜਵਿੰਦਰ ਮੁੜ ਪਿੰਡ ਦੀ ਬੱਸ ਫੜਨ ਲਈ ਬੱਸ ਅੱਡੇ ਵੱਲ ਤੁਰ ਪਿਆ। ਆਪਣੇ ਪਿੱਛੇ ਸੁੱਖੀ ਨੂੰ ਬੂਹੇ ਤੇ ਖੜ੍ਹੀ ਉਸਦੇ ਜਾਣ ਤੱਕ ਵੇਖਦੀ ਰਹੀ। ਰਾਜਵਿੰਦਰ ਬੱਸ ਅੱਡੇ ਤੇ ਪਹੁੰਚਿਆ ਅਤੇ ਕੁਝ ਸਮੇਂ ਬਾਅਦ ਮਿੰਨੀ ਬੱਸ ਆ ਗਈ। ਉਹ ਅੰਦਰ ਚੜ੍ਹਿਆ ਤੇ ਇੱਕ ਸੀਟ ਤੇ ਜਾ ਕੇ ਬੈਠ ਗਿਆ। ਉਸਨੇ ਭੈਣ ਵੱਲੋਂ ਮਿਲੇ ਪਿਆਰ ਅਤੇ ਅਸੀਸਾਂ ਨੂੰ ਯਾਦ ਕੀਤਾ। ਸੁੱਖੀ ਨੇ ਉਸਨੂੰ ਕਿੰਨਾ ਪਿਆਰ ਦਿੱਤਾ ਸੀ, ਇਹ ਉਹ ਯਾਦ ਕਰ ਹੀ ਰਿਹਾ ਸੀ। ਇਹ ਸਭ ਉਸਦੇ ਦਿਲ ਵਿੱਚ ਅਜੀਬ ਜਿਹਾ ਸਕੂਨ ਦੇ ਰਿਹਾ ਸੀ, ਜਿਵੇਂ ਹੀ ਉਸਨੇ ਕੋਈ ਬਹੁਤ ਜ਼ਰੂਰੀ ਕੰਮ ਕਰ ਲਿਆ ਹੋਵੇ। ਉਹ ਆਪਣੇ ਆਪ ਨਾਲ ਸੋਚ ਰਿਹਾ ਸੀ ਕਿ ਭਾਵੇਂ ਉਸਦੀ ਮਾਲੀ ਹਾਲਤ ਠੀਕ ਨਹੀਂ ਹੈ, ਪਰ ਸੁੱਖੀ ਦੇ ਚਿਹਰੇ ਤੇ ਖੁਸ਼ੀ ਲਿਆਉਣਾ ਕੋਈ ਛੋਟੀ ਗੱਲ ਨਹੀਂ। ਉਹ ਐਸੇ ਸੋਚ ਵਿੱਚ ਡੁੱਬਿਆ ਹੋਇਆ ਸੀ ਕਿ ਅਚਾਨਕ ਕੰਡਕਟਰ ਨੇ ਉਸਦੇ ਮੋਢੇ ਤੇ ਹੱਥ ਮਾਰਿਆ ਅਤੇ ਕਿਹਾ, ਭਾਈ ਟਿਕਟ, ਕਿੱਥੇ ਜਾਣਾ ਹੈ? ਕੰਡਕਟਰ ਦੀ ਆਵਾਜ਼ ਸੁਣ ਕੇ ਹਕੀਕਤ ਵਿੱਚ ਉਹ ਵਾਪਸ ਆ ਗਿਆ। ਰਾਜਵਿੰਦਰ ਆਪਣੀ ਜੇਬ ਵਿੱਚ ਹੱਥ ਮਾਰਿਆ, ਇੱਕ ਪਾਸੇ ਦੂਜੇ ਪਾਸੇ, ਉਸ ਨੂੰ ਕੁਝ ਨਹੀਂ ਮਿਲਿਆ। ਫਿਰ ਉਸ ਨੂੰ ਯਾਦ ਆਇਆ ਕਿ ਉਸਦੇ ਕੋਲ ਸਿਰਫ ਸੌ ਦਾ ਨੋਟ ਸੀ, ਜੋ ਉਸਨੇ ਆਪਣੀ ਭੈਣ ਸੁੱਖੀ ਨੂੰ ਦੇ ਦਿੱਤਾ ਸੀ। ਉਹੀ ਉਸਦੇ ਕੋਲ ਆਖਰੀ ਪੈਸੇ ਸਨ। ਉਸਦੀ ਜੇਬ ਵਿੱਚ ਸਿਰਫ ਕੁਝ ਛੋਟੇ ਜਿਹੇ ਸਿੱਕੇ ਸਨ, ਜੋ ਬੱਸ ਦਾ ਕਿਰਾਇਆ ਪੂਰਾ ਕਰਨ ਲਈ ਕਾਫੀ ਨਹੀਂ ਸਨ। ਉਹ ਜਮਾਂ ਹੀ ਭੁੱਲ ਗਿਆ ਸੀ ਕਿ ਉਸ ਦਾ ਵਾਪਸੀ ਦਾ ਕਿਰਾਇਆ ਵੀ ਲੱਗੇਗਾ। ਇਹ ਸੋਚ ਕੇ ਰਾਜਵਿੰਦਰ ਦਾ ਸਾਰਾ ਸਰੀਰ ਠੰਡਾ ਹੋ ਗਿਆ। ਚਿੰਤਾ ਦੀਆਂ ਲਕੀਰਾਂ ਅਤੇ ਪਸੀਨੇ ਦੀਆਂ ਬੂੰਦਾਂ ਉੱਭਰ ਆਈਆਂ। ਉਸ ਦਾ ਦਿਲ ਤੇਜ਼ੀ ਨਾਲ ਧੜਕ ਰਿਹਾ ਸੀ। ਉਹ ਸੋਚਣ ਲੱਗਾ ਸੀ, ਕਿਵੇਂ ਕੰਡਕਟਰ ਦੇ ਸਾਹਮਣੇ ਬੇਇੱਜ਼ਤੀ ਹੋਵੇਗੀ। ਉਹ ਕੰਡਕਟਰ ਬਾਰੇ ਸੁਣਿਆ ਹੋਇਆ ਸੀ, ਉਹ ਸੁਭਾਅ ਦਾ ਬਹੁਤ ਕੱਬਾ ਸੀ ਅਤੇ ਕਿਰਾਇਆ ਨਾ ਦੇਣ ਵਾਲੇ ਯਾਤਰੀਆਂ ਨੂੰ ਬਹੁਤ ਜ਼ਿਆਦਾ ਬੇਇੱਜ਼ਤ ਕਰਦਾ ਸੀ ਤੇ ਉਹਨਾਂ ਨੂੰ ਗਾਲਾਂ ਵੀ ਕੱਢਦਾ ਸੀ। ਰਾਜਵਿੰਦਰ ਨੂੰ ਆਪਣੀ ਹਾਲਤ ਤੇ ਤਰਸ ਆ ਰਿਹਾ ਸੀ। ਕੁਝ ਸਮੇਂ ਪਹਿਲਾਂ ਹੀ ਜੋ ਤਸੱਲੀ ਅਤੇ ਸਕੂਨ ਉਸ ਨੂੰ ਮਹਿਸੂਸ ਹੋ ਰਿਹਾ ਸੀ, ਉਹ ਖਿੰਡਣ ਲੱਗ ਪਿਆ। ਉਸਨੇ ਸੋਚਿਆ ਕਿ ਜੇਕਰ ਕੰਡਕਟਰ ਬੋਲਣ ਲੱਗਾ ਤਾਂ ਉਹ ਅਗਲੇ ਬੱਸ ਸਟੈਂਡ ਤੇ ਉਤਰ ਜਾਵੇਗਾ, ਭਾਵੇਂ ਚਾਹੇ ਪੈਦਲ ਹੀ ਕਿਉਂ ਨਾ ਚੱਲਣਾ ਪਵੇ। ਉਹ ਸੁੰਗੜ ਕੇ ਸੀਟ ਤੇ ਬੈਠਾ ਸੀ, ਜਿਵੇਂ ਆਪਣੇ ਆਪ ਨੂੰ ਛੋਟਾ ਕਰਨ ਦੀ ਕੋਸ਼ਿਸ਼ ਕਰ ਰਿਹਾ ਹੋਵੇ। ਉਸ ਦੀ ਨਜ਼ਰ ਆਪਣੀ ਗੋਦੀ ਵਿੱਚ ਪਏ ਝੋਲੇ ਤੇ ਪਈ, ਜਿਸ ਵਿੱਚ ਸੁੱਖੀ ਨੇ ਛੋਲਿਆਂ ਦੀ ਦਾਲ ਦਿੱਤੀ ਸੀ। ਇਹ ਝੋਲਾ ਕੱਪੜੇ ਦਾ ਬਣਿਆ ਹੋਇਆ ਸੀ ਅਤੇ ਉਸ ਦੇ ਅੰਦਰਲੇ ਪਾਸੇ ਕੋਈ ਚੀਜ਼ ਰੜਕ ਰਹੀ ਸੀ। ਰਾਜਵਿੰਦਰ ਨੇ ਹੈਰਾਨੀ ਨਾਲ ਝੋਲੇ ਦਾ ਮੂੰਹ ਖੋਲ੍ਹਿਆ। ਉਸਨੇ ਦਾਲ ਹੇਠਾਂ ਹੱਥ ਮਾਰਿਆ। ਉਸ ਦੀਆਂ ਉਂਗਲਾਂ 'ਚ ਕੋਈ ਕਾਗਜ਼ੀ ਚੀਜ਼ ਫਸ ਗਈ।
ਉਸਨੇ ਹੌਲੀ ਨਾਲ ਦਾਲ ਵਿੱਚੋਂ ਇੱਕ ਗੁੱਝੀ ਜੀ ਦਾਲ ਵਿੱਚ ਇੱਕ ਗੁੱਝੀ ਮੁੱਚੀ ਜੀ ਹੋਈ ਪੂੜੀ ਕੱਢ ਲਈ। ਉਸਨੇ ਉਸ ਨੂੰ ਖੋਲ੍ਹ ਕੇ ਵੇਖਿਆ, ਅੰਦਰ ਪੰਜ ਪੰਜ ਸੌ ਦੇ ਚਾਰ ਨੋਟ ਸਨ, ਦੋ ਹਜ਼ਾਰ ਰੁਪਏ। ਇਹ ਦੇਖ ਕੇ ਰਾਜਵਿੰਦਰ ਦਾ ਗਲਾ ਭਰ ਆਇਆ। ਉਹ ਸਮਝ ਗਿਆ ਕਿ ਇਹ ਸੁੱਖੀ ਦੀ ਚਲਾਕੀ ਸੀ। ਉਸਨੇ ਰਾਜਵਿੰਦਰ ਨੂੰ ਬਿਨਾਂ ਦੱਸੇ ਹੀ ਅਤੇ ਸ਼ਰਮਿੰਦਗੀ ਤੋਂ ਬਚਾਉਣ ਲਈ ਉਸ ਨੂੰ ਇਹ ਪੈਸੇ ਦਿੱਤੇ। ਉਸਦੇ ਦਿੱਤੇ ਸੌ ਰੁਪਏ ਨਾਲੋਂ ਵੱਧ ਪੈਸੇ ਉਸਨੇ ਦਾਲ ਵਿੱਚ ਲੁਕੋ ਕੇ ਪਾ ਦਿੱਤੇ ਸਨ। ਸ਼ਾਇਦ ਇਹ ਉਸਦੇ ਬਚਾਏ ਹੋਏ ਪੈਸੇ ਸਨ ਜਾਂ ਫਿਰ ਕਿਸੇ ਤੋਂ ਉਧਾਰ ਲਏ ਹੋਏ। ਸੁੱਖੀ ਨੇ ਆਪਣੇ ਵੀਰ ਦੀ ਆਰਥਿਕ ਤੰਗੀ ਨੂੰ ਬਹੁਤ ਚੰਗੀ ਤਰ੍ਹਾਂ ਜਾਣ ਲਿਆ ਸੀ। ਉਹ ਆਪਣੇ ਵੀਰ ਨੂੰ ਸ਼ਰਮਿੰਦਾ ਨਹੀਂ ਕਰਨਾ ਚਾਹੁੰਦੀ ਸੀ। ਉਸਨੇ ਚੁੱਪਚਾਪ ਉਸਦੀ ਮਦਦ ਕਰ ਦਿੱਤੀ। ਰਾਜਵਿੰਦਰ ਨੇ ਸਾਰੀ ਬੱਸ ਤੋਂ ਲੁਕੋ ਕੇ ਆਪਣਾ ਚਿਹਰਾ ਝੋਲੇ ਵੱਲ ਕਰ ਲਿਆ। ਉਸ ਦੀਆਂ ਅੱਖਾਂ ਵਿੱਚ ਹੰਝੂ ਵਹਿ ਤੁਰੇ, ਉਹ ਰੁਕ ਨਹੀਂ ਰਹੇ ਸਨ। ਉਸਨੇ ਆਪਣੇ ਬੁੱਕਲ ਵਿੱਚ ਹੀ ਸਿਰ ਰੱਖ ਕੇ ਰੋਣ ਲੱਗ ਪਿਆ। ਆਪਣੇ ਹੰਝੂ ਨੂੰ ਕੱਪੜੇ ਵਿੱਚ ਸੌਂਖ ਲਿਆ। ਫਿਰ ਉਸਨੇ ਆਪਣੀ ਕਲਾਈ ਵੱਲ ਦੇਖਿਆ, ਜਿੱਥੇ ਸੁੱਖੀ ਨੇ ਰੱਖੜੀ ਬੰਨ੍ਹੀ ਹੋਈ ਸੀ। ਉਸਨੇ ਉਸ ਰੱਖੜੀ ਨੂੰ ਚੁੰਮਿਆ। ਉਸ ਧਾਗੇ ਵਿੱਚ ਸਮਾਏ ਮਾਂ ਜਾਏ ਦੇ ਪਿਆਰ ਅਤੇ ਨਿੱਘ ਨੂੰ ਮਹਿਸੂਸ ਕੀਤਾ। ਕੁਝ ਸਮੇਂ ਪਹਿਲਾਂ ਜੋ ਤਸੱਲੀ ਖਿੰਡਣ ਲੱਗ ਪਈ ਸੀ, ਹੁਣ ਉਹ ਦੂਣੀ ਚੌਣੀ ਹੋ ਕੇ ਵਾਪਸ ਆ ਗਈ। ਉਸ ਨੂੰ ਲੱਗਿਆ ਜਿਵੇਂ ਸੁੱਖੀ ਕੋਈ ਰੱਬ ਵਰਗੀ ਚੀਜ਼ ਹੈ ਜੋ ਸਭ ਦੇ ਪਰਦੇ ਕੱਜ ਲੈਂਦੀ ਹੈ, ਬਿਨਾਂ ਦਿਖਾਵੇ ਤੋਂ ਉਹ ਮਦਦ ਕਰ ਦਿੰਦੀ ਹੈ। ਬਸ ਮਾਂ, ਤੂੰ ਹੀ ਸੱਚੀ ਪੂਜਾ, ਤੂੰ ਹੀ ਸੱਚਾ ਪਿਆਰ ਹੈ। ਜੋ ਰਾਜਵਿੰਦਰ ਸੁੰਗੜ ਕੇ ਬੈਠਾ ਹੋਇਆ ਸੀ, ਸਿੱਧਾ ਹੋ ਕੇ ਖੁੱਲ੍ਹ ਕੇ ਬੈਠ ਗਿਆ। ਉਹਦੇ ਚਿਹਰੇ ਤੇ ਸ਼ਰਮਿੰਦਗੀ ਦੀ ਜਗ੍ਹਾ ਇੱਕ ਸਰਦਾਰੀ ਵਾਲਾ ਅਹਿਸਾਸ ਝਲਕਾਰੇ ਮਾਰ ਰਿਹਾ ਸੀ। ਉਸਨੇ ਕੰਡਕਟਰ ਨੂੰ ਬੁਲਾਇਆ ਅਤੇ ਦੋ ਹਜ਼ਾਰ ਦੇ ਨੋਟ ਵਿੱਚੋਂ ਕਿਰਾਇਆ ਦਿੱਤਾ ਅਤੇ ਬਾਕੀ ਪੈਸੇ ਸੁਰੱਖਿਅਤ ਆਪਣੇ ਜੇਬ ਵਿੱਚ ਰੱਖ ਲਏ। ਬੱਸ ਚਲੀ ਜਾ ਰਹੀ ਸੀ, ਪਰ ਰਾਜਵਿੰਦਰ ਦਾ ਦਿਲ ਆਪਣੇ ਭੈਣ ਨੂੰ ਬਾਰ-ਬਾਰ ਸ਼ੁਕਰਾਨੇ ਕਰ ਰਿਹਾ ਸੀ। ਉਸਦੀ ਭੈਣ ਜਾਣਦੀ ਸੀ ਆਪਣੇ ਵੀਰ ਦਾ ਸਾਰਾ ਹਾਲ। ਉਸਨੇ ਉਸ ਨੂੰ ਦੱਸਿਆ ਵੀ ਨਹੀਂ ਅਤੇ ਚੁੱਪ ਚਪੀਤਿਆਂ ਉਸਦੀ ਮਦਦ ਵੀ ਕਰ ਦਿੱਤੀ। ਸੋ ਇਹ ਸੀ ਅੱਜ ਦੀ ਕਹਾਣੀ। ਸਿਆਣਿਆਂ ਨੇ ਸੱਚ ਹੀ ਕਿਹਾ ਹੈ ਕਿ ਪੁੱਤ ਵੰਡਾਉਣ ਜ਼ਮੀਨਾਂ, ਧੀਆਂ ਦੁੱਖ ਵੰਡਾਉਂਦੀਆਂ ਨੇ। ਸਿਆਣੇ ਸੱਚ ਹੀ ਕਹਿੰਦੇ ਨੇ ਕਿ ਵੱਡੀ ਭੈਣ ਮਾਂ ਵਰਗੀ ਹੁੰਦੀ ਹੈ। ਸੋ ਸਾਨੂੰ ਇਸ ਕਹਾਣੀ ਵਿੱਚ ਇਹ ਦੇਖਣ ਨੂੰ ਮਿਲ ਹੀ ਗਿਆ, ਭੈਣ ਨੂੰ ਚਾਹੇ ਭਰਾ ਕੁਝ ਵੀ ਨਾ ਦੇਵੇ, ਆਪਣੇ ਸਹੁਰੇ ਜਾ ਕੇ ਫਿਰ ਵੀ ਆਪਣੇ ਭਰਾ ਦੀ ਨਿੰਦਿਆ ਨਹੀਂ ਕਰਦੀ। ਉਹ ਉਸ ਨੂੰ ਸਲਾਹੁੰਦੀ ਰਹਿੰਦੀ ਹੈ ਅਤੇ ਕਹਿੰਦੀ ਰਹਿੰਦੀ ਹੈ ਕਿ ਮੈਨੂੰ ਮੇਰੇ ਭਰਾ ਨੇ ਬਹੁਤ ਕੁਝ ਦਿੱਤਾ ਹੈ। ਚਾਹੇ ਭਰਾ ਆਪਣੀ ਜਨਾਨੀ ਪਿੱਛੇ ਲੱਗ ਕੇ ਆਪਣੇ ਭੈਣ ਨੂੰ ਕੁਝ ਵੀ ਨਾ ਦੇਵੇ, ਪਰ ਫਿਰ ਵੀ ਭੈਣ ਆਪਣੇ ਭਰਾ ਨੂੰ ਕਦੇ ਨਿੰਦਦੀ ਨਹੀਂ, ਸਗੋਂ ਇਹੀ ਕਹਿੰਦੀ ਹੈ, ਮੇਰਾ ਭਰਾ ਤਾਂ ਬਹੁਤ ਚੰਗਾ ਹੈ, ਮੇਰੀ ਭਰਜਾਈ ਦਾ ਸੁਭਾਅ ਥੋੜ੍ਹਾ ਖਰਾਬ ਹੈ। ਤੇ ਕਿੱਥੇ ਕਿਤੇ ਪਰ ਇਹੋ ਜਿਹੇ ਪਰਿਵਾਰ ਹਨ ਜਿੱਥੇ ਭੈਣਾਂ ਨੂੰ ਭਰਾਵਾਂ ਵੱਲੋਂ ਵੀ ਓਨਾ ਹੀ ਪਿਆਰ ਮਿਲਦਾ ਹੈ ਅਤੇ ਭਰਜਾਈਆਂ ਵੱਲੋਂ ਵੀ ਓਨਾ ਪਿਆਰ ਮਿਲਦਾ ਹੈ। ਮਾਂ ਪਿਓ ਤੋਂ ਬਾਅਦ ਅਗਰ ਕੋਈ ਬੋਹੜ ਦੀ ਛਾਂ ਹੈ ਤਾਂ ਭੈਣ ਵਾਸਤੇ ਭਰਾ ਦਾ ਘਰ ਹੈ ਅਤੇ ਭਰਾ ਵਾਸਤੇ ਭੈਣ। ਉਸ ਨੂੰ ਮਾਣ ਹੁੰਦਾ ਆਪਣੀ ਭੈਣ ਤੇ। ਦੁੱਖ ਸੁੱਖ ਵਿੱਚ ਉਹ ਆਪਣੀ ਭੈਣ ਨੂੰ ਆਪਣੇ ਘਰ ਬੁਲਾ ਲੈਂਦਾ ਹੈ ਤੇ ਭੈਣ ਆਪਣਾ ਕੰਮ ਛੱਡ ਕੇ ਆਪਣੇ ਭਰਾ ਦੇ ਕੰਮ ਕਰਨ ਵਾਸਤੇ ਆਪਣੇ ਪੇਕੇ ਆ ਜਾਂਦੀ ਹੈ।
ਸੋ ਇਹੀ ਆਪਣੇ ਪੰਜਾਬੀਆਂ ਦੀ ਮੋਹ ਭਿੱਜੇ ਤੰਦਾਂ ਦੀ ਕਹਾਣੀ। ਸੋ ਤੁਹਾਨੂੰ ਇਹ ਕਹਾਣੀ ਕਿਹੋ ਜਿਹੀ ਲੱਗੀ, ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਸਬਸਕ੍ਰਾਈਬ ਕਰਕੇ ਆਪਣੇ ਛੋਟੇ ਵੀਰ ਨੂੰ ਸਪੋਰਟ ਕਰਨਾ ਜੀ। ਜੇਕਰ ਆਪ ਜੀ ਨੂੰ ਇਹ ਕਹਾਣੀ ਚੰਗੀ ਲੱਗੀ ਤਾਂ ਆਪਣੇ ਰਿਸ਼ਤੇਦਾਰਾਂ ਵਿੱਚ, ਆਪਣੇ ਚਾਹਣ ਵਾਲਿਆਂ ਵਿੱਚ ਸ਼ੇਅਰ ਜ਼ਰੂਰ ਕਰਨਾ ਜੀ। ਲਾਈਕ ਕਰਕੇ ਹਾਈਪ ਵਾਲੇ ਬਟਨ ਨੂੰ ਜ਼ਰੂਰ ਦਬਾ ਦੇਣਾ ਜੀ, ਤਾਂ ਕਿ ਇਹ ਕਹਾਣੀ ਸਾਰੇ ਲੋਕਾਂ ਤੱਕ ਆਸਾਨੀ ਨਾਲ ਪਹੁੰਚ ਸਕੇ। ਸੋ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਸਮੂਹ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।